ਸੱਜਣੋ, brar dairyfarm ਛਪੰਜਾ ਵੀਹ ਤੇ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਕਿ ਸਭ ਠੀਕ ਠਾਕ ਹੋਵੋਗੇ। ਤੇ ਜਿਹੜੀ ਅੱਜ ਕੱਲ੍ਹ ਕਿਸਾਨ ਵੀਰਾਂ ਦੀ ਸਮੱਸਿਆ ਚੱਲ ਰਹੀ ਹੈ, ਜਿਹੜੀ ਕਣਕ ਬੀਜੀ ਆ, ਵਾਹਣ ਹੋ ਗਏ ਖੁਸ਼ਕ, ਤੇ ਉਹਦਾ ਆਪਾਂ ਤੁਹਾਨੂੰ ਹੱਲ ਦੱਸਦੇ ਹਾਂ। ਤੇ ਇਹ ਸਬਰ ਵਾਲੀ ਚੀਜ਼ ਆ, ਵਾਹਣ ਖੁਸ਼ਕ 'ਚ ਕਣਕ ਬੀਜੀ ਆ ਤੁਸੀਂ, ਇਹਦਾ ਸਬਰ ਕਰਨਾ, ਵੀਹ ਪੱਚੀ ਦਿਨਾਂ 'ਚ ਪੂਰੀ ਬਾਹਰ ਆ ਜੂਗੀ ਹੌਲੀ ਹੌਲੀ। ਥੱਲੇ ਵਾਹਣ 'ਚ ਮਾੜੀ ਮੋਟੀ ਗਿੱਲ ਹੋਣੀ ਚਾਹੀਦੀ ਆ ਤੇ ਵਾਹਣ ਨੂੰ ਪੱਟ ਕੇ ਇੱਕ ਵਾਰੀ ਵੇਖ ਲੈਣਾ ਤੁਸੀਂ ਵੀ ਢੰਗੂਰ ਮਾਰੇ ਆ ਥੱਲੇ ਕਣਕ ਨੇ ਥਾਂ ਥਾਈਂ ਜਿੱਥੇ ਖੁਸ਼ਕ ਲੱਗਦਾ। ਪੰਜਾਂ ਸੱਤਾਂ ਦਿਨਾਂ 'ਚ, ਅੱਠਾਂ ਦਿਨਾਂ 'ਚ ਤੁਸੀਂ ਵੇਖਣਾ ਢੰਗੂਰ ਮਾਰਿਆ ਹੋਣਾ ਚਾਹੀਦਾ ਕਣਕ ਦਾ। ਤੇ ਸਬਰ ਰੱਖਣਾ, ਪਾਣੀ ਨਹੀਂ ਲਾਉਣਾ ਛੇਤੀ। ਆਵੇ ਆ ਖੁਸ਼ਕ ਵਾਹਣ ਸੀ ਤੇ ਹੌਲੀ ਹੌਲੀ ਨਿਕਲਦੀ ਆਉਂਦੀ ਕਣਕ, ਸਾਰੀ ਨਿਕਲ ਆਉਣੀ ਆ ਹੌਲੀ ਹੌਲੀ। ਘੱਟੋ ਘੱਟ ਪੱਚੀ ਦਿਨਾਂ 'ਚ ਇਹ ਸਾਰੀ ਕਣਕ ਬਾਹਰ ਆ ਜਾਣੀ ਆ। ਸਬਰ ਰੱਖਣਾ ਤੁਸੀਂ, ਪਾਣੀ ਨਹੀਂ ਲਾਉਣਾ। ਪਾਣੀ ਲਾਤਾ ਤਾਂ ਕੱਖ ਉੱਗਣਗੇ ਤੇ ਕਣਕ ਤੁਰਨੀ ਵੀ ਨਹੀਂ। ਸਬਰ ਦੀ ਖੇਡ ਆ ਇਹ, ਕੋਈ ਭੱਜਣ ਦੀ ਲੋੜ ਨਹੀਂ। ਵੀਹਾਂ ਪੱਚੀਆਂ ਦਿਨਾਂ 'ਚ ਕਣਕ ਸਾਰੀ ਬਾਹਰ ਆ ਜਾਊਗੀ। ਆਹ ਹੌਲੀ ਹੌਲੀ ਕਣਕ ਸਾਰੀ ਬਾਹਰ ਆਉਂਦੀ ਜਾਂਦੀ ਆਵੇ, ਤੁਸੀਂ ਵੇਖ ਸਕਦੇ ਆ ਨਵੇਂ ਆਏ ਆ, ਕਿਉਂਕਿ ਮਸ਼ੀਨ ਡੂੰਘੀ ਲਾਉਣੀ ਲਾਈ ਆਪਣੀ ਖੁਸ਼ਕ ਕਰਕੇ, ਇਹਨੇ ਹੌਲੀ ਹੌਲੀ ਬਾਹਰ ਆਉਣਾ ਵਾਹਣ ਚੋਂ, ਤੇ ਸਬਰ ਰੱਖਣਾ। ਆਵੇ ਆ ਤੁਸੀਂ ਵੇਖ ਸਕਦੇ ਹੋ ਦਾਣੇ ਹੌਲੀ ਹੌਲੀ ਬਾਹਰ ਨਿਕਲਦੇ ਆਉਂਦੇ ਆ। ਵਾਹ ਕੇ ਬੀਜੀ ਸੀਗੀ, ਵਾਹ ਕੇ ਡਰਿੱਲ ਡੂੰਘੀ ਲੱਗ ਜਾਂਦੀ ਆ, ਡੂੰਘੀ ਕਰਕੇ ਹੌਲੀ ਹੌਲੀ ਨਿਕਲਦੀ ਹੈ ਕਣਕ। ਤਕਰੀਬਨ ਇਹ ਪੱਚੀ ਦਿਨਾਂ 'ਚ ਪ੍ਰੋਪਰ ਸਾਰੀ ਕਣਕ ਬਾਹਰ ਆ ਜੂਗੀ, ਜਿਹੜੇ ਥਾਵਾਂ 'ਤੇ ਰਹਿੰਦੀ ਵੀ ਆ, ਤੁਸੀਂ ਵੇਖ ਸਕਦੇ ਹੋ। ਤੇ ਪਾਣੀ ਲਾਉਣ ਦੀ ਕਾਹਲੀ ਨਹੀਂ ਕਰਨੀ, ਸਬਰ ਰੱਖਣਾ ਬਸ। ਸ਼ਰਤ ਇਹ ਆ ਕਿ ਢੰਗੂਰ ਵੱਜੇ ਹੋਣੇ ਚਾਹੀਦੇ ਕਣਕ ਦੇ। ਜੇ ਢੰਗੂਰ ਵੱਜੇ ਆ ਤੇ ਫਿਰ ਦੂਰੀ ਵਾਰ ਕਣਕ ਬੀਜਣ ਦੀ ਕੋਈ ਲੋੜ ਨਹੀਂ। ਸਬਰ ਰੱਖੋ, ਸਾਰੀ ਕਣਕ ਬਾਹਰ ਆ ਜੂਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ। ਇੱਦਾਂ ਦੀਆਂ ਹੋਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।